ਮੈਂ ਕੁਝ ਬੋਲਣ ਤੋਂ ਪਹਿਲਾਂ, ਸਭ ਤੋਂ ਪਹਿਲਾਂ ਮੈਂ ਸ਼ਹੀਦ ਊਧਮ ਸਿੰਘ, ਉਹਨਾਂ ਨੂੰ ਮੈਂ ਨਮਨ ਕਰਨਾ ਚਾਹਾਂਗਾ, ਜਿਨ੍ਹਾਂ ਨੇ ਆਪਣੇ ਖੂਨ ਦੇ ਨਾਲ ਇਸ ਧਰਤੀ ਦਾ ਇਤਿਹਾਸ ਲਿਖਿਆ ਸੀ। ਬਾਕੀ ਤੇ ਗੱਲਾਂ ਮੈਂ ਕਰਦਾ ਰਹਾਂਗਾ ਤੁਹਾਡੇ ਨਾਲ ਸਾਰਿਆਂ ਨੂੰ। ਜਿਨ੍ਹਾਂ ਜਿਨ੍ਹਾਂ ਨੇ ਕੁਝ ਵੀ ਪੁੱਛਣਾ ਹੋਏ, ਸਾਨੂੰ ਪੁੱਛ ਸਕਦੇ ਨੇ। ਮੇਰਾ ਇਹ ਫਿਲਮ ਬਣਾਉਣ ਦਾ ਸਭ ਤੋਂ ਪਹਿਲਾ ਮਕਸਦ ਸੀ, ਇਸ ਕਹਾਣੀ ਦੇ ਬਾਰੇ 'ਚ ਮੈਂ ਬਚਪਨ ਤੋਂ ਸੁਣਦੇ ਆਇਆ। ਮੈਨੂੰ ਪਤਾ ਹੈ ਕਈ ਬਹੁਤ ਲੋਕਾਂ ਨੂੰ ਨਹੀਂ ਪਤਾ ਕਿ ਮੇਰੇ ਡੈਡੀ, ਮੇਰੇ ਪਿਤਾ ਜੀ ਇੱਥੇ ਆਲੂ ਵਾਲੇ ਕਟਰਾ ਦੇ ਇੱਥੇ ਉਹਨਾਂ ਦੀ ਪੈਦਾਇਸ਼ ਹੈ। ਉਹਨਾਂ ਨੇ ਮੈਨੂੰ ਜਲਿਆਂਵਾਲਾ ਬਾਗ ਦੇ ਬਾਰੇ 'ਚ ਬਹੁਤ ਕੁਝ ਦੱਸਿਆ, ਕਿਉਂਕਿ ਉਹਨਾਂ ਦੇ ਪਿਤਾ ਜੀ ਨੇ ਉਹਨਾਂ ਨੂੰ ਦੱਸਿਆ ਸੀ। ਤੇ ਜਦੋਂ ਮੈਂ ਮੇਰੇ ਕੋਲ ਇਹ ਕਹਾਣੀ ਆਈ, ਮੈਂ ਉਸੇ ਵਕਤ ਮਨ ਬਣਾ ਲਿਆ ਸੀ ਕਿ ਮੈਂ ਇਹ ਫਿਲਮ ਕਰਨੀ ਕਰਨੀ ਹੈ। ਮੈਂ ਦੱਸਣਾ ਚਾਹੁੰਦਾ ਕਿ ਹੋਇਆ ਕੀ ਸੀ। ਇਹ ਜੋ ਫਿਲਮ ਹੈਗੀ ਹੈ, ਇਹ ਉਹ ਚੈਪਟਰ ਹੈ ਜੋ ਸਾਡੀ History ਦੇ ਕਿਤਾਬ ਵਿੱਚ ਨਹੀਂ ਲਿਖਿਆ ਗਿਆ। ਕਿਸੇ ਨੂੰ ਨਹੀਂ ਪਤਾ ਇਹਦੇ ਬਾਰੇ 'ਚ। ਅੰਗਰੇਜ਼ਾਂ ਨੇ ਜੋ History ਦੀ ਕਿਤਾਬਾਂ ਬਣਾਈਆਂ, ਬਸ ਉਹੀ ਪਤਾ ਹੈ ਸਾਨੂੰ ਕਿ ਕੀ ਹੋਇਆ ਸੀ, ਲੇਕਿਨ ਇਹ ਚੀਜ਼ਾਂ ਇਹਦੇ ਬਾਰੇ 'ਚ ਕਿਸੇ ਨੂੰ ਨਹੀਂ ਪਤਾ। ਅੱਗੇ ਚੱਲਦੇ ਹੋਏ ਮੈਂ ਆਪਣੇ ਦੋਸਤ ਘੁੱਗੀ ਭਾਜੀ ਨੂੰ ਇੱਥੇ ਬੁਲਾਉਣਾ ਚਾਹਾਂਗਾ। ਇਹ ਤੁਸੀਂ ਇਹ ਪੁੱਛੋਗੇ ਕਿ ਇਹ ਕੀ ਕਰ ਰਿਹਾ ਇੱਥੇ? ਮੈਂ ਤੁਹਾਨੂੰ ਦੱਸਣਾ ਇਹ ਕਰ ਕੀ ਰਿਹਾ। ਇਹਨਾਂ ਦੇ ਇਸ ਫਿਲਮ ਦੇ ਉੱਤੇ ਜਦੋਂ ਮੈਂ ਸਕਰੀਨ ਪਲੇ, ਸਾਰੇ ਅਸੀਂ ਬੈਠ ਕੇ ਕਹਾਣੀ ਲਿਖ ਰਹੇ ਸੀ, ਤੇ ਇਹਨਾਂ ਦੇ ਇਹਨਾਂ ਦਾ ਯੋਗਦਾਨ ਇਸ ਫਿਲਮ ਦੇ ਅੰਦਰ ਬਹੁਤ ਜ਼ਿਆਦਾ ਹੈਗਾ। ਇਹ ਮੇਰੇ ਨਾਲ ਹੀ ਬੈਠੇ ਸੀ ਤੇ ਪੂਰਾ ਕਰੀਬਨ ਨਾ ਕਰੀਬਨ, ਮੈਂ ਗੱਲ ਕਰ ਰਿਹਾ ਦੋ ਢਾਈ ਸਾਲ ਪਹਿਲਾਂ ਦੀ ਗੱਲ ਕਰ ਰਿਹਾ, ਜਦੋਂ ਇਹ ਮੇਰੇ ਨਾਲ ਬੈਠ ਕੇ ਇਹ ਫਿਲਮ ਦੇ ਬਾਰੇ 'ਚ ਗੱਲਾਂ ਕਰਦੇ ਸੀ। ਤੇ ਤਦੋਂ ਮੈਂ ਇਹਨਾਂ ਨੂੰ ਰਿਕੁਐਸਟ ਕੀਤਾ ਕਿ ਅੱਜ ਤੁਸੀਂ ਆਓ, ਇਹ ਅੱਜ ਫਿਲਮ ਬਣ ਗਈ ਹੈ। ਇਹ one of the reasons is you also.